ਹਾਂਜੀ ਵੀਰ ਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਵੀਰ ਜੀ ਤੁਹਾਡਾ ਆਪਣੇ Manjinder Dairy Farm ਦੇ ਵਿੱਚ। ਵੀਰ ਜੀ, ਅੱਜ ਦੀ ਵਿਜ਼ਿਟ ਹੈਗੀ ਆ ਪਿੰਡ ਬੱਠੇ ਭੈਣੀ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਵੀਰ ਜੱਗੇ ਹੋਣਾ ਕੋਲੇ ਪਹੁੰਚੇ ਹਾਂ ਤੇ ਵੀਰ ਜੀ ਹੋਣਾ ਨਾਲ ਆਜੋ ਕਰਦੇ ਹਾਂ ਗੱਲਬਾਤ। ਇੱਕ ਝੋਟੀ ਨੀਲੀ ਦੀ ਬਹੁਤ ਖੂਬਸੂਰਤ ਗੱਭਣ, ਬਿਲਕੁਲ ਤਿਆਰ, ਤੇ ਦੂਜੀਆਂ ਦੋਵੇਂ ਇੱਕ ਮੱਝ ਦੋਵੇਂ ਸੂਈਆਂ, ਦੋਵੇਂ ਸੂਈਆਂ।
ਸੂਈਆਂ ਸੂਈਆਂ।
ਤੇ ਆਜੋ ਵੀਰ ਜੀ ਹੋਣਾ ਨਾਲ ਕਰਦੇ ਹਾਂ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਮਹਿੰਦਰ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਆਇਆ, ਕਿਰਪਾ ਵੀਰ ਜੀ।
ਤੇ ਆਪਣਾ ਨਾਮ ਵੀਰ ਜੀ ਜੱਗਾ ਜੀ?
ਹਾਂਜੀ ਵੀਰ ਜੀ।
ਤੇ ਆਪਾਂ ਵੀਰ ਜੀ ਇੱਕ ਆਪਣਾ ਨੰਬਰ ਬੋਲ ਦਿਓ ਵੀਰ ਜੀ।
ਨੰਬਰ ਆਪਣਾ ਵੀਰ ਜੀ ਅਠਾਨਵੇਂ ਪੰਜ ਪੰਜਾਹ ਪੈਂਹਠ ਜ਼ੀਰੋ ਇਕਵੰਜਾ।
ਹਾਂਜੀ, ਤੇ ਵੀਰ ਜੀ ਇੱਕ ਆਪਣੇ ਤੋਂ ਝੋਟੀ ਨੀਲੀ ਦੀ ਗੱਭਣ ਆ ਜੀ?
ਹਾਂਜੀ, ਇੱਕ ਗੱਭਣ ਆ ਜੀ, ਦੋ ਸੂਈਆਂ ਨੇ।
ਹਾਂਜੀ, ਠੀਕ ਠੀਕ ਹੈ।
ਹਾਂਜੀ, ਤਿੰਨੇ ਪਸ਼ੂ ਬਹੁਤ ਚੰਗੇ ਆ।
ਤੇ ਖੋਲ ਕੇ ਵਿਖਾਈਏ ਵੀਰਾਂ ਨੂੰ ਆਪਾਂ, ਹੈ ਨੀਲੀ ਦੀ ਝੋਟੀ ਕੱਢੀਏ ਬਾਹਰ। ਲਓ ਵੀਰ ਜੀ, ਵੇਖ ਸਕਦੇ ਨੀਲੀ ਦੀ ਬਹੁਤ ਨਿੱਕਾ ਸਿੰਗ ਲੱਗਾ, ਬਹੁਤ ਖੂਬਸੂਰਤ ਝੋਟੀ, ਕੱਲਾ ਕੱਲਾ ਨਿਖੜਵਾ ਥਣ ਲੱਗਾ ਹੈ, ਥਣ ਲੇਵੇ ਦੀ ਬਿਲਕੁਲ ਬੰਬ ਪੀਸ ਆ।
ਮੂੰਹ ਤੋਂ ਵੀਰ ਜੀ ਚੌਗੀ ਚੌਗੀ ਮੂੰਹ ਤੋਂ।
ਚੌਗੀ ਚੌਗੀ, ਠੀਕ ਆ। ਲਓ ਵੀਰ ਜੀ, ਟੇਟਾ ਕਾਟਾ, ਕੱਲਾ ਕੱਲਾ ਨਿਖੜਵਾ ਥਣ ਲੱਗਾ ਵੀਰ ਜੀ। ਜਿਹੜਾ ਵੀ ਕੋਈ ਭੈਣ ਭਰਾ ਆਵੇ ਇਹਨਾਂ ਦੇ ਘਰ ਆਣ ਕੇ ਚੌਂ ਥਣਾਂ ਦੀ ਟਿੱਪ ਕੇ ਤਸੱਲੀ ਕਰਕੇ ਵੀਰ ਜੀ ਖੜੇ। ਲੈ ਠੰਡੀ ਠੁੰਡੀ ਵੀਰ ਜੀ,
ਬਹੁਤ ਜ਼ਿਆਦਾ ਠੰਡੀ ਵੀਰ ਜੀ ਬਿਲਕੁਲ। ਮੈਂ ਨਾ ਵੀ
ਚੌਗੀ ਆ ਨਾ ਚੌਗੀ?
ਹਾਂਜੀ, ਚੌਗੀ ਚੌਗੀ ਚੋਂ ਟਿੱਪਣ ਤੁੱਪਣ ਵੀ ਬਿਲਕੁਲ ਐ ਪੋਲੀ।
ਠੀਕ ਆ ਵੀਰ ਜੀ, ਠੀਕ ਠੀਕ ਆ ਵੀਰ ਜੀ, ਠੀਕ।
ਹਾਂਜੀ,
ਲੈ ਜਾਓ ਵੀਰ ਜੀ। ਵੀਰ ਜੀ ਕੀ ਮੁੱਲ ਕਰਦੇ ਇਹਦਾ?
ਮੁੱਲ ਵੀਰ ਜੀ ਦਾ ਇੱਕ ਚਾਲੀ।
ਇੱਕ ਚਾਲੀ। ਚਲੋ ਆਏ ਗਿਆ ਤਾਂ ਭੈਣ ਭਰਾ ਜਿਹੜਾ ਆਪਣੀ ਵੀਡੀਓ ਵੇਖ ਕੇ ਉਹ ਮਾਨਦਾਨ ਕਰ ਦਿਓ ਹੈਂ।
ਹਾਂਜੀ ਵੀਰ ਜੀ, ਮੁੱਲ ਇੱਕ ਪੈਂਤੀ ਦਵਾਂਗੇ।
ਠੀਕ ਆ ਵੀਰ ਜੀ, ਠੀਕ ਠੀਕ।
ਹਾਂਜੀ,
ਅਗਲੇ ਬੰਨੇ ਵੀਰ ਜੀ ਵੇਖ ਲਓ, ਸੂਈ ਮੈਂ ਜੇ, ਕੱਢ ਲਓ ਵੀਰ ਜੀ ਬਾਹਰ। ਇਹਦੇ ਥੱਲੇ ਦੁੱਧ ਵੀਰ ਜੀ ਕਿੰਨਾ?
ਇਹ ਥੱਲੇ ਵੀਰ ਜੀ ਬਾਹਲਾ ਹੋਊਗਾ ਆ ਕੱਟਾ ਜੋ ਇਹਦਾ ਅੱਠ ਹੋ ਜੇ ਨੌ ਹੋ ਜੇ।
ਲਓ ਵੀਰ ਜੀ ਵੇਖ ਸਕਦੇ ਕੱਟਾ ਬੈਠਾ, ਅੱਠ ਵਜੇ ਨੌ ਵਜੇ।
ਹਾਂਜੀ, ਤੇ ਲੇਵਾ ਥੋੜਾ ਟਾਇਟ ਰੱਖਦੀ ਆ, ਪਰ ਫਿਰ ਦੁੱਧ ਚੰਗਾ ਹੈ।
ਠੀਕ ਆ ਵੀਰ ਜੀ, ਠੀਕ। ਨਿੱਗਰ ਲੇਵੇ ਦੀ ਆ। ਲਓ ਵੀਰ ਜੀ ਥਣ ਲੇਵਾ ਵੇਖ ਸਕਦੇ, ਕੱਲਾ ਕੱਲਾ ਨਿਖੜਵਾ ਲੱਗਾ। ਥੋੜਾ ਟਾਈਮ ਪਾਤਾ ਵੀਡੀਓ ਦਾ ਹੈ ਤੁਸੀਂ।
ਹਾਂਜੀ, ਬਾਕੀ ਵੀਰ ਜੀ ਚਵਾਈ ਜਿਹੜੀ ਆਪਣੀ ਬਿਲਕੁਲ ਸਹੀ ਛੇ ਵਜੇ ਦੀ, ਕੋਈ ਦੋ ਡੰਗ ਚ ਹੋਵੇ, ਤਿੰਨ ਡੰਗ ਚ ਹੋਵੇ।
ਹਾਂਜੀ ਹਾਂਜੀ, ਠੀਕ ਆ ਵੀਰ ਜੀ, ਠੀਕ ਠੀਕ ਆ ਜੀ।
ਹੈਲੋ।
ਲਓ ਵੀਰ ਜੀ ਵੇਖ ਸਕਦੇ ਜੇ, ਜਿਹੜਾ ਵੀ ਭੈਣ ਭਰਾ ਆਵੇ ਦੋਵੇਂ ਟਾਈਮ ਇਹਨਾਂ ਦੇ ਘਰ ਆਣ ਕੇ ਨਾ ਚਵਾਈ ਕਰਕੇ ਵੀਰ ਜੀ ਖੜਿਓ, ਇੱਕ ਦੂਜੇ ਨੂੰ ਫਿਰ ਲਾਮਾ ਨਹੀਂ ਰਹਿ ਜਾਂਦਾ।
ਹਾਂਜੀ,
ਇਹਦਾ ਬੱਚਾ ਵੇਖ ਸਕਦੇ ਜੀ ਆ ਜੇ। ਹਾਂਜੀ ਵੀਰ ਜੀ, ਇਹਦਾ ਕੀ ਮੁੱਲ ਕਰਦੇ ਇਹਦਾ?
ਹਾਂਜੀ, ਫੋਨ ਆ ਗਿਆ ਵੀਰੇ।
ਇਹਦਾ ਕੀ ਮੁੱਲ ਕਰਦੇ?
ਵੀਰ ਜੀ, ਇਹ ਹਾਂ ਨਾ ਸੱਤਰ ਦੀ ਦੇਣੀ ਆ।
ਹਾਂਜੀ ਹਾਂਜੀ ਠੀਕ ਹੈ ਜੀ। ਅਗਲੇ ਬੰਨੇ ਇਹ ਵੀ ਸੂਈ ਹੈ, ਇਹਦੇ ਥੱਲੇ ਦੁੱਧ ਕਿੰਨਾ ਜੀ?
ਇਹਦੇ ਲਈ ਵੀਰ ਜੀ ਥੱਲੇ ਆ ਕੱਟਾ ਜਿਹਦਾ, ਇਹਦੇ ਥੱਲੇ ਬੋਲਾ ਹੋਊਗਾ ਅੱਠ ਨੌ ਵਜੇ ਬੋਲਾ ਬੋਲਾ।
ਹਾਂਜੀ, ਠੀਕ ਆ, ਬੋਲਾ ਹੀ ਆ ਜੀ। ਦੋ ਚੌਂ ਦਿਨਾਂ ਦੇ ਵੀਰ ਜੀ ਸੂਈਆਂ ਵਾ ਮੱਝਾਂ ਦੋਵੇਂ ਹੀ ਬਿਲਕੁਲ ਤਾਜ਼ੀਆਂ। ਕੱਢ ਲਓ ਵੀਰ ਜੀ ਬਾਹਰ ਨੂੰ। ਇਹਦਾ ਤੀਜਾ ਸੂਆ ਹੋਣਾ ਵੀਰ ਜੀ ਅੱਗੇ?
ਵੀਰ ਜੀ ਤੀਜਾ ਹੋਣਾ ਵਾ ਤੇ ਬਾਕੀ ਕੋਈ ਚੌਥਾ ਮੰਨ ਲੈ, ਤੀਜਾ ਮੰਨ ਲੈ ਕਿ ਨਹੀਂ।
ਹਾਂਜੀ, ਠੀਕ ਠੀਕ ਹੈ ਵੀਰ ਜੀ, ਠੀਕ।
ਆਪਾਂ ਪਹਿਲਾਂ ਵੀਡੀਓ ਪਾਉਂਦੇ, ਆਪਾਂ ਕਿਹੜੀ ਜਿੱਦ ਪਾਈ ਨਾਲ ਕਰਨੀ ਆਦੀ ਸਮਝ ਨਾ ਲਵੇ, ਆਪਾਂ ਆਦੀ ਸਮਝ ਨਾ ਲਈ, ਅਗਲਾ ਸਮਝ ਨਾ ਲਵੇ।
ਹਾਂਜੀ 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 ਬਿਲਕੁਲ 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 ਬਿਲਕੁਲ। ਲਓ ਵੀਰ ਜੀ, ਵੇਖ ਸਕਦੇ ਥਣ ਲੇਵੇ ਦੀ ਬਿਲਕੁਲ ਇਹ ਵੀ ਸਾਫ਼ ਆ। ਜਿਹੜਾ ਵੀ ਭੈਣ ਭਰਾ ਆਵੇ, ਆਪਾਂ ਹਰ ਵੀਡੀਓ ਦੇ ਵਿੱਚ ਇਹੋ ਹੀ ਆਨੇ ਆ ਵੀ ਇਹਨਾਂ ਦੇ ਘਰ ਆਣ ਕੇ ਦੋ ਟਾਈਮ ਤਸੱਲੀ ਕਰਕੇ ਵੀਰ ਜੀ ਖੜਿਓ ਦੁੱਧ ਦੀ। ਅੱਠ ਕਿਲੋ, ਅੱਠ ਕਿਲੋ ਬੋਲਾ ਨਾ।
ਬਾਕੀ ਭਾਰ ਪਿੱਛਾ ਜਿਹੜਾ ਡੰਗਰ ਪਾਉਂਦਾ ਉਹਦਾ ਦੱਸਾਂਗੇ, ਬਾਕੀ ਗਰੰਟੀ ਹੋਊ ਜਾਂ ਨਹੀਂ ਪਾਉਂਦਾ ਨਹੀਂ।
ਠੀਕ ਆ, ਬਿਲਕੁਲ ਬਿਲਕੁਲ ਵੀਰ ਜੀ, ਸਹੀ ਗੱਲ ਬਿਲਕੁਲ। ਮੁੜ ਕੇ ਜੋ ਅਗਲੇ ਨਾ ਪਰੇਸ਼ਾਨੀ ਆਉਂਦੀ ਆ, ਪੈਸੇ ਰਕਮ ਲਾਉਣੀ ਆ ਜਿੰਨੇ ਵੀਰ ਜੀ। ਇਹਦਾ ਵੀਰ ਜੀ ਜਾਇਜ਼ ਹੀ ਕਰ ਦਿਓ ਅੱਜ ਕਰਾਂ ਨਾ, ਰੇਟ ਜਾਇਜ਼ ਹੀ ਰੱਖਿਓ।
ਹਾਂਜੀ, ਮੈਂ ਨਾ ਵੀਰ ਜੀ ਤੁਸੀਂ ਵੀਡੀਓ ਪਾਉਂਦੇ ਵੀ ਹੋ, ਜਾਂਦੇ ਵੀ ਹੋ ਨਾ, ਆਮ ਲੋਕਾਂ ਨਾਲੋਂ ਬਿਲਕੁਲ ਦਸ ਦਸ ਹਜ਼ਾਰ ਰੁਪਇਆ ਉਹ ਮਾਲ ਡਾਊਨ ਜਿਹਾ ਜਾ ਆਪਣਾ।
ਹਾਂ ਹਾਂਜੀ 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 ਠੀਕ ਆ ਵੀਰ ਜੀ, ਠੀਕ ਆ। ਤੇ ਕਿੰਨੇ ਦੀ ਹੋ ਜੂ ਜੈਸ ਨੋ ਜੀ?
ਹਾਂਜੀ, ਇਹ ਵੀ ਸੱਤਰ ਦੀ ਦੇ ਦਈਏ ਪੂਰੇ ਦੀ।
ਸੱਤਰ ਦੀ। ਚਲੋ ਠੀਕ ਆ, ਆਏ ਗਿਆ ਕਰ ਦਿਓ ਫਿਰ ਥੋੜਾ ਬਹੁਤਾ ਮਾਨਦਾਨ।
ਹਾਂਜੀ, ਮੈਂ ਨਾ ਪੂਰਾ ਮਾਨਦਾਨ ਪੂਰਾ ਕਰਾਂਗੇ, ਥੋੜਾ ਬਹੁਤਾ ਪੂਰਾ ਮਾਨ।
ਠੀਕ ਆ ਵੀਰ, ਨੰਬਰ ਵੀਰ ਜੀ ਬੋਲ ਦਿਓ ਇੱਕ ਵਾਰੀ ਆਪਣਾ।
ਨੰਬਰ ਵੀ ਜੀ ਅਠਾਨਵੇਂ ਪੰਜ ਪੰਜਾਹ ਪੈਂਹਠ ਜ਼ੀਰੋ ਇਕਵੰਜਾ।
ਹਾਂਜੀ ਹਾਂਜੀ ਠੀਕ ਆ ਵੀਰ ਜੀ। ਲਓ ਵੀਰ ਜੀ, ਵੇਖ ਸਕਦੇ ਜੇ ਤਿੰਨ ਐਨੀਮਲ ਵੀਰ ਜੱਗੇ ਕੋਲੇ, ਇੱਕ ਝੋਟੀ ਨੀਲੀ ਦੀ ਬਹੁਤ ਖੂਬਸੂਰਤ ਗੱਭਣ ਆ। ਤੇ ਜਿਹੜਾ ਵੀ ਭੈਣ ਭਰਾ ਆਵੇ ਇਹਨਾਂ ਦੇ ਘਰ ਆਣ ਕੇ ਤਸੱਲੀ ਕਰਕੇ ਵੀਰ ਜੀ ਖੜੇ। ਆਪਣਾ ਵੀਰ ਜੀ ਚੈਨਲ ਜੇ Manjinder Dairy Farm, ਇਹਨੂੰ ਸਬਸਕ੍ਰਾਈਬ ਕਰ ਲਓ ਵੀਰ ਜੀ, ਜਿਹੜੀ ਵੀਰ ਜੀ ਵੀਡੀਓ ਬਣਾਈ ਹੈ ਤੁਹਾਡੇ ਤੱਕ ਨੋਟੀਫਿਕੇਸ਼ਨ ਆ ਸਕੇ। ਹਾਂਜੀ ਵੀਰ ਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।